ਜੇ ਮੈਂ ਗੱਲ ਐਗਜ਼ਿਟ ਪੋਲ ਦੀ ਕਰਾਂ, ਜੇਕਰ ਮੈਂ ਗੱਲ ਮਹਾਰਾਸ਼ਟਰ, ਝਾਰਖੰਡ ਤੋਂ ਹੁੰਦਿਆਂ ਹੋਇਆਂ ਪੰਜਾਬ ਦੀਆਂ ਚਾਰ ਸੀਟਾਂ ਤੇ ਜਿਮਨੀ ਚੋਣ ਲਈ ਪਈਆਂ ਵੋਟਾਂ ਦੇ ਹਵਾਲੇ ਨਾਲ ਐਗਜ਼ਿਟ ਪੋਲ ਦੀ ਕਰਾਂ, ਤਾਂ ਐਗਜ਼ਿਟ ਪੋਲ ਤਾਂ ਕਾਫੀ ਕੁਝ ਕਹਿੰਦੇ ਨੇ। ਮੈਂ ਮਹਾਰਾਸ਼ਟਰ ਦੇ ਵਿੱਚ ਕੁਝ ਤਰ੍ਹਾਂ ਦਾ ਐਗਜ਼ਿਟ ਪੋਲ ਦੱਸ ਰਿਹਾ, ਕਾਂਗਰਸ, ਸ਼ਰਦ ਪਵਾਰ ਵਾਲੀ ਤੇ ਸ਼ਿਵ ਸੈਨਾ ਊਧਵ ਠਾਕਰੇ ਵਾਲੀ, ਇਹ ਨੇੜੇ ਜਾ ਰਹੇ ਨੇ ਬਹੁਮਤ ਦੇ। ਜ਼ਿਆਦਾਤਰ ਧਿਰਾਂ ਦੱਸ ਰਹੀਆਂ ਨੇ ਕਿ ਨਹੀਂ, ਭਾਜਪਾ ਵਾਲੀ, ਅਜੀਤ ਪਵਾਰ ਵਾਲੀ ਤੇ ਦੂਜੀ ਸ਼ਿਵ ਸੈਨਾ, ਉਹ ਨੇੜੇ ਜਾ ਰਹੇ ਨੇ। ਸਹੀ ਲਫ਼ਜ਼ਾਂ ਦੇ ਵਿੱਚ ਐਗਜ਼ਿਟ ਪੋਲ ਹਰਿਆਣੇ ਵਾਲੀ ਸਥਿਤੀ 'ਚ ਨੇ। ਹਰਿਆਣੇ 'ਚ ਜ਼ਿਆਦਾਤਰ ਐਗਜ਼ਿਟ ਪੋਲ ਕਾਂਗਰਸ ਦੀ ਸਰਕਾਰ ਬਣਾ ਰਹੇ ਸੀ, ਸਰਕਾਰ ਬਣ ਗਈ ਭਾਜਪਾ ਦੀ। ਹੁਣ ਉਹ ਭਾਜਪਾ ਨੂੰ ਲੋਕ ਫਤਵਾ ਸੀ, ਉਹ ਕਾਂਗਰਸ ਦੀ ਨਲਾਇਕੀ ਸੀ, ਉਹ ਕਾਂਗਰਸ ਦੀ ਆਪਸ ਵਿੱਚ ਫੁੱਟ ਦਾ ਅਸਰ ਸੀ, EVM ਸੀ, ਜਾਂ ਸੱਚਮੁੱਚ ਲੋਕਾਂ ਨੂੰ ਲੱਗਿਆ ਵੀ ਭਾਜਪਾ ਨੇ ਕੰਮ ਕੀਤਾ, ਇਸ ਲਈ ਇਸ ਨੂੰ ਤੀਸਰੀ ਵਾਰ ਮੌਕਾ ਦੇਣਾ ਚਾਹੀਦਾ, ਜੋ ਵੀ ਸੀ, ਪਰ ਐਗਜ਼ਿਟ ਪੋਲ ਧੋ ਹੋ ਗਏ। ਹੁਣ ਇੱਕ ਵਾਰ ਫੇਰ ਮਹਾਰਾਸ਼ਟਰ ਔਰ ਝਾਰਖੰਡ ਦੀਆਂ ਚੋਣਾਂ ਦੇ ਹਵਾਲੇ ਨਾਲ ਐਗਜ਼ਿਟ ਪੋਲ ਦਾਅ ਤੇ ਨੇ। ਵੈਸੇ ਐਗਜ਼ਿਟ ਪੋਲ ਦੀ ਹਵਾ ਕਈ ਵਾਰ ਨਿਕਲੀ ਹੈ, ਵੱਖੋ ਵੱਖ ਮੌਕਿਆਂ ਤੇ ਨਿਕਲੀ ਹੈ। ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਨ ਦਾ ਫਤਵਾ ਸੁਣਾ ਦਿੱਤਾ ਗਿਆ ਸੀ ਇਹਨਾਂ ਐਗਜ਼ਿਟ ਪੋਲਾਂ ਦੇ ਰਾਹੀਂ, ਜਦੋਂ ਮਨਪ੍ਰੀਤ ਬਾਦਲ ਬਾਗੀ ਹੋ ਕੇ PPP ਰਾਹੀਂ ਮੈਦਾਨ 'ਚ ਆਏ ਸੀ। ਸੁਖਬੀਰ ਬਾਦਲ ਹੋਰੀਂ, ਪ੍ਰਕਾਸ਼ ਸਿੰਘ ਬਾਦਲ ਹੋਰੀਂ ਪਿੰਡ ਬਾਦਲ ਨੂੰ ਚਲੇ ਗਏ ਸੀ। ਕੈਪਟਨ ਅਮਰਿੰਦਰ ਨੇ ਆਪਣੇ ਘਰੇ ਦੇਗੇ ਚੜ੍ਹਾ ਲਏ ਸੀ, ਖਾਣਾ ਪੀਣਾ ਬਣ ਗਿਆ ਸੀ। ਰਾਜਪਾਲ ਦੇ ਘਰੇ ਜਾ ਕੇ ਸਟੇਜ ਕਿੱਥੇ ਲੱਗਣੀ ਹੈ, ਐਂਟਰੀ ਕਿੱਧਰੋਂ ਕਰਨੀ ਹੈ, ਸਹੁੰ ਕਿੱਥੋਂ ਚੁੱਕਣੀ ਆ, ਆ ਕੇ ਕਿੱਥੇ ਬੈਠਣਾ, ਇਹ ਸਾਰਾ ਕੁਝ ਤੈਅ ਕਰ ਲਿਆ ਸੀ। ਤੇ ਜਦੋਂ ਨਤੀਜੇ ਆਏ ਤਾਂ ਖੇਲ ਪਲਟ ਗਈ, ਧੋਖੇ ਰਹਿ ਗਏ ਐਗਜ਼ਿਟ ਪੋਲ। ਹਾਲ ਹੀ ਦੌਰਾਨ ਜਦੋਂ ਆਮ ਚੋਣਾਂ ਹੋਈਆਂ, ਉਹਨਾਂ ਆਮ ਚੋਣਾਂ 'ਚ ਬਹੁ ਗਿਣਤੀ ਐਗਜ਼ਿਟ ਪੋਲ ਐਵਰੇਜ 350 ਦੇ ਗੇੜ ਤੱਕ ਭਾਜਪਾ ਨੂੰ ਸੀਟਾਂ ਦੇ ਰਹੇ ਸੀ। ਸੀਟਾਂ ਰਹਿ ਗਈਆਂ 240 ਦੇ ਗੇੜ 'ਚ ਫਸ ਕੇ। ਸੋ ਇਸ ਲਈ ਐਗਜ਼ਿਟ ਪੋਲ ਤੇ ਨਤੀਜਿਆਂ 'ਚ ਫਰਕ ਆ ਜਾਂਦਾ। ਪਰ ਹੁਣ 20 ਤਰੀਕ ਨੂੰ ਵੋਟਾਂ ਪਈਆਂ, ਅੱਜ 21 ਤਰੀਕ ਮੁੱਕ ਗਈ, ਕੱਲ੍ਹ ਦਾ ਦਿਨ ਵੀ ਤਾਂ ਲੰਘਾਉਣਾ ਹੈ। ਵੋਟਰਾਂ ਨੇ ਵੀ, ਸਮਰਥਕਾਂ ਨੇ ਵੀ ਤੇ ਉਮੀਦਵਾਰਾਂ ਨੇ ਖਾਸ ਕਰਕੇ। ਸੇ ਫਿਰ ਕਈਆਂ ਨੂੰ ਐਗਜ਼ਿਟ ਪੋਲ ਦਾ ਸਹਾਰਾ ਹੁੰਦਾ ਕਿ ਲੈ ਵੀ ਐਗਜ਼ਿਟ ਪੋਲ ਆਪਾਂ ਨੂੰ ਜਿਤਾ ਰਹੇ ਨੇ, ਹਾਂ, ਆਪਣੇ ਲੀਡਰ ਨੂੰ ਜਿਤਾ ਰਹੇ ਨੇ, ਆਪਣੀ ਪਾਰਟੀ ਨੂੰ ਜਿਤਾ ਰਹੇ ਨੇ, ਗੱਲ ਬਣ ਗਈ।
ਕਈਆਂ ਨੇ ਦਿਨ ਇਸ ਹਿਸਾਬ ਨਾਲ ਟਪਾਉਣਾ ਹੁੰਦਾ ਕਿ ਲੈ ਐਗਜ਼ਿਟ ਪੋਲ ਦੇ ਹਿਸਾਬ ਨਾਲ ਥੋੜ੍ਹਾ ਹੁੰਦੇ ਨੇ ਨਤੀਜੇ, ਲੈ ਲੋਕਾਂ ਨੇ ਵੋਟਾਂ ਪਾਈਆਂ, ਆਪਾਂ ਨੂੰ ਆਪਣੇ ਬੰਦੇ ਦੱਸਦੇ ਨੇ। ਸੋ ਇਹ ਸਾਰੇ ਦਿਨ ਟੱਪ ਜਾਂਦੇ ਨੇ, ਫਿਰ ਨਤੀਜੇ ਨਤੀਜੇ ਹੁੰਦੇ ਨੇ। ਪਰ ਹਾਂ, ਐਗਜ਼ਿਟ ਪੋਲ ਦਾਅਵਾ ਕਰ ਰਹੇ ਨੇ ਕਿ ਮਹਾਰਾਸ਼ਟਰ ਦੇ ਵਿੱਚ, ਇਹ ਔਸਤਨ ਐਗਜ਼ਿਟ ਪੋਲਾਂ ਦੀ ਐਵਰੇਜ ਦੱਸਦੀ ਹੈ ਕਿ ਮਹਾਰਾਸ਼ਟਰ ਵਿੱਚ ਐਨਡੀਏ ਬੜ੍ਹਤ ਬਣਾ ਰਿਹਾ ਤੇ ਬਹੁਮਤ ਦੇ ਨੇੜੇ ਜਾ ਰਿਹਾ। ਇਸੇ ਤਰ੍ਹਾਂ ਝਾਰਖੰਡ ਦੇ ਵਿੱਚ ਕਹਿੰਦੇ ਬਹੁਤ ਨੈਕ ਟੂ ਨੈਕ ਮੁਕਾਬਲਾ, ਪਤਾ ਨਹੀਂ ਕਿਹਦਾ ਕੀ ਬਣੇ। ਮਹਾਰਾਸ਼ਟਰ ਦੇ ਵਿੱਚ 288 ਕੁੱਲ ਸੀਟਾਂ, 145 ਬਹੁਮਤ ਲਈ ਚਾਹੀਦੀਆਂ। ਭਾਜਪਾ ਇੱਥੇ 125 ਤੋਂ 140 ਜਾਂ ਕੁਝ ਧਿਰਾਂ ਦੇ ਹਵਾਲੇ ਨਾਲ 150 ਤੱਕ ਜਾ ਰਹੀ ਹੈ, ਭਾਜਪਾ ਤੇ ਉਹਦੇ ਸਹਿਯੋਗੀ। ਤੇ ਕਾਂਗਰਸ ਵੀ ਇੱਥੇ ਕੁਝ ਧਿਰਾਂ ਦੇ ਹਵਾਲੇ ਨਾਲ 135 ਤੋਂ 150 ਤੱਕ ਜਾ ਸਕਦੀ ਹੈ, ਕੁਝ ਧਿਰਾਂ ਕਹਿੰਦੀਆਂ ਨੇ 125 ਦੇ ਗੇੜ 'ਚ ਫਸ ਕੇ ਰਹਿ ਸਕਦੀ ਹੈ। ਸੋ ਇੰਜ ਦੋਏ ਧਿਰਾਂ 125 ਤੋਂ ਉੱਪਰ ਜਾਂਦੀਆਂ ਦਿਖ ਰਹੀਆਂ, ਪਰ ਕਿਹੜਾ 145 ਦਾ ਅੰਕੜਾ ਛੂਹੂਗਾ ਇਹ 23 ਨੂੰ ਪਤਾ ਲੱਗੂਗਾ। ਝਾਰਖੰਡ ਕੁੱਲ ਸੀਟਾਂ 81 ਨੇ, 41 ਬਹੁਮਤ ਲਈ ਚਾਹੀਦੀਆਂ। ਸੋ ਭਾਜਪਾ ਕਹਿੰਦੇ ਜੀ ਇੱਥੇ ਤੇ ਉਹਨਾਂ ਦੇ ਸਹਿਯੋਗੀ ਦਲ ਇੱਥੇ 39 ਤੱਕ ਜਾ ਸਕਦੇ ਨੇ, ਕਾਂਗਰਸ ਇੱਥੇ 38 ਤੱਕ ਜਾ ਸਕਦੀ ਹੈ। ਤੇ ਇਹਦਾ ਮਤਲਬ ਬਹੁਮਤ ਦੇ ਦੋਨੇ ਬਹੁਤ ਨੇੜੇ ਨੇ, ਇੱਕ ਅੱਧੀ ਸੀਟ ਇੱਧਰ ਉੱਧਰ ਹੋਈ ਤੇ ਖੇਲਾ ਹੋ ਜਾਣਾ। ਸੋ ਇਸ ਲਈ ਇਹ ਤਾਂ ਹੈਗੀ ਇਹ ਐਗਜ਼ਿਟ ਪੋਲ। ਪਰ ਪੰਜਾਬ ਦੇ ਐਗਜ਼ਿਟ ਪੋਲ ਇਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦਾ ਐਗਜ਼ਿਟ ਪੋਲ ਕਹਿੰਦਾ ਕਿ ਚਾਰੋਂ ਸੀਟਾਂ ਅਸੀਂ ਜਿੱਤ ਰਹੇ ਹਾਂ। ਕਾਂਗਰਸ ਆਪਣੇ ਐਗਜ਼ਿਟ ਪੋਲ ਰਾਹੀਂ ਕਹਿ ਰਹੀ ਹੈ ਕਿ ਅਸੀਂ ਜੀ ਤਿੰਨ ਤਾਂ ਲੈ ਹੀ ਜਾਵਾਂਗੇ, ਨਹੀਂ ਦੋ ਦੋ ਤਾਂ ਛੱਡਦੇ ਹੀ ਨਹੀਂ, ਕਿ ਦੋ ਜੇ ਸੱਤਾਧਾਰੀ ਲੈ ਗਏ, ਦੋ ਅਸੀਂ ਲੈ ਜਾਵਾਂਗੇ। ਇੱਧਰ ਬੀਜੇਪੀ ਵਾਲੇ ਕਹਿੰਦੇ ਜੀ ਸਾਡਾ ਵੋਟ ਬੈਂਕ ਦੇਖੋ ਇਸ ਵਾਰ ਕਿੰਨਾ ਵਾਧਾ, ਤੇ ਅਸੀਂ ਗਿੱਦੜਬਾਹਾ ਹੈ ਜੀ, ਅਸੀਂ ਬਰਨਾਲੇ ਤੇ ਜੀ ਡੇਰਾ ਬਾਬਾ ਨਾਨਕ ਦਾ ਅਸੀਂ ਬਾਣੀ ਪਾ ਲਏ ਜੀ ਬਾਕੀ ਪਾਰਟੀਆਂ ਦੇ। ਸਾਡਾ ਐਗਜ਼ਿਟ ਪੋਲ ਇਹ ਕਹਿੰਦਾ। ਬਾਠ ਦਾ ਐਗਜ਼ਿਟ ਪੋਲ ਕਹਿੰਦਾ ਵੀ ਲੋਕਾਂ ਨੇ ਬਹੁਤ ਸਾਥ ਦਿੱਤਾ, ਤੇ ਸਿਮਰਨਜੀਤ ਮਾਨ ਦਾ ਦੋਹਤਾ ਕਹਿੰਦਾ ਵੀ ਬੱਲੇ ਬੱਲੇ ਵੀ ਸ਼ਹਿਰੀਆਂ ਨੇ ਕੋਈ ਸਾਥ ਦਿੱਤਾ ਤੇ ਪਿੰਡਾਂ 'ਚ ਤਾਂ ਆਪਣੀ ਚੱਲ ਗੱਲ ਹੈਗੀ ਓ ਹੈ। ਸੋ ਸਭ ਦੇ ਐਗਜ਼ਿਟ ਪੋਲ ਆਪਣੇ ਆਪਣੇ ਹੱਕ 'ਚ ਨੇ, ਪਰ ਪੰਜਾਬ ਦੇ ਵੋਟਰਾਂ ਦਾ ਐਗਜ਼ਿਟ ਪੋਲ ਇਹ ਕਹਿੰਦਾ ਕਿ ਚੱਬੇਵਾਲ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਪਹਿਲੇ ਦਿਨ ਤੋਂ ਹੀ ਐਂ ਲੱਗ ਰਹੀ ਸੀ ਕਿ ਬਸ ਪਾਰ ਹੈ ਗੱਡੀ, ਉਸ ਦੇ ਰਾਹ 'ਚ ਅੜਿੱਕਾ ਬਣੀਆਂ ਕੁਝ ਧਿਰਾਂ, ਚੁਣੌਤੀ ਬਣੇ ਕੁਝ ਉਮੀਦਵਾਰ, ਪਰ ਇੱਥੇ ਆਮ ਆਦਮੀ ਪਾਰਟੀ ਦਾ ਐਜ ਉੱਪਰ ਲੱਗਦਾ ਹੈ। ਤੇ ਉਧਰ ਡੇਰਾ ਬਾਬਾ ਨਾਨਕ ਜੇਕਰ ਜਾਈਏ ਤਾਂ ਲੰਗਾਹ ਕਿੰਨਾ ਕੁ ਭੁਗਤ ਸਕਿਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ, ਅਕਾਲੀ ਦਲ ਕਿੰਨਾ ਕੁ ਭੁਗਤ ਸਕਿਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ, ਇਹ ਵੀ ਕਾਫੀ ਕੁਝ ਤੈਅ ਕਰਦਾ ਹੈ। ਤੇ ਬੀਜੇਪੀ ਕਿੰਨੀਆਂ ਵੋਟਾਂ ਵੱਧ ਲੈ ਕੇ ਜਾਊਗੀ ਔਰ ਕਿਹਦੀਆਂ ਲੈ ਕੇ ਜਾਊਗੀ, ਇਹ ਵੀ ਨਤੀਜਿਆਂ ਨੂੰ ਤੈਅ ਕਰਦਾ। ਸੋ ਕਹਿੰਦੇ ਡੇਰਾ ਬਾਬਾ ਨਾਨਕ ਬਾਰੇ ਕੋਈ ਵੀ ਧਿਰ ਖੁੱਲ੍ਹ ਕੇ ਔਰ ਸਪਸ਼ਟ ਬੋਲਣ ਲਈ ਤਿਆਰ ਨਹੀਂ।
ਗਿੱਦੜਬਾਹਾ ਦੇ ਵਿੱਚ ਸਭ ਤੋਂ ਗਹਿਗੱਚ ਮੁਕਾਬਲਾ, ਵੋਟਾਂ ਦਾ ਪ੍ਰਤੀਸ਼ਤ ਵੀ ਦੱਸਦਾ ਕਿ ਗਿੱਦੜਬਾਹਾ ਕਿੰਨਾ ਖਾਸ ਸੀ। 81% ਵੋਟਾਂ ਪੋਲ ਹੋਈਆਂ, ਜਦੋਂ ਕਿ ਬਾਕੀ ਥਾਵਾਂ ਤੇ ਜੇ ਆਪਾਂ ਦੇਖੀਏ ਤਾਂ ਉਵੇਂ ਵੋਟ ਪੋਲ ਨਹੀਂ ਹੋਈ ਜਿਵੇਂ ਲੀਡਰਾਂ ਦਾ ਜ਼ੋਰ ਲੱਗਿਆ ਸੀ। ਖਾਸ ਕਰ ਚੱਬੇਵਾਲ ਤੇ ਬਰਨਾਲੇ 'ਚ ਤਾਂ, ਚੱਬੇਵਾਲ 'ਚ 53% ਹੋ ਸਕਦਾ ਇਹ ਫਿਰ ਵੱਧ ਜਾਵੇ ਇੱਕ ਅੱਧੇ ਦਿਨ ਤੱਕ ਅਜੇ। ਸੋ ਬਰਨਾਲੇ 'ਚ 54%, ਡੇਰਾ ਬਾਬਾ ਨਾਨਕ 'ਚ 63% ਤੇ ਗਿੱਦੜਬਾਹਾ 81% ਤੋਂ ਪਾਰ। ਸੋ ਇਹ ਵੋਟ ਪਰਸੈਂਟ ਦੱਸਦਾ ਕਿ ਗਿੱਦੜਬਾਹਾ ਕਿੰਨਾ ਅਹਿਮੀਅਤ ਰੱਖਦਾ। ਹਾਂ, ਪਿਛਲੀ ਵਾਰ ਨਾਲੋਂ ਬੇਸ਼ੱਕ ਘੱਟ ਨੇ। ਗਿੱਦੜਬਾਹਾ ਦੇ ਵਿੱਚ 2017 'ਚ 88% ਸੀ, 2022 ਦੇ ਵਿੱਚ 85% ਸੀ ਤੇ ਹੁਣ 81% ਹੈ ਜਿਮਨੀ ਚੋਣ 'ਚ। ਡੇਰਾ ਬਾਬਾ ਨਾਨਕ ਦੇ ਵਿੱਚ 2017 'ਚ 78% ਸੀ, 2022 'ਚ 73% ਸੀ, ਹੁਣ 63% ਹੈ। ਬਰਨਾਲੇ ਦੇ ਵਿੱਚ 2017 ਦੇ ਵਿੱਚ 78% ਸੀ, 2022 ਦੇ ਵਿੱਚ 71% ਸੀ, ਹੁਣ 54% ਹੈ। ਚੱਬੇਵਾਲ ਦੇ ਵਿੱਚ 2017 'ਚ 74% ਸੀ, 2022 'ਚ 71% ਸੀ ਤੇ ਹੁਣ 53% ਹੈ। ਪਰ ਗਿੱਦੜਬਾਹਾ ਦੀ 81% ਕਹਿੰਦੀ ਆ ਕਿ ਫਿਰ ਵੀ ਬਈ ਬਹੁਤ ਵੋਟ ਪਈ ਆ। ਔਰ ਇਹ ਵੋਟ ਮਨਪ੍ਰੀਤ ਬਾਦਲ ਨੇ ਜਿਵੇਂ ਜ਼ੋਰ ਲਾਇਆ, ਉਹਦਾ ਅਸਰ ਹੈ। ਕਾਂਗਰਸ ਦੇ ਰਾਜਾ ਵੜਿੰਗ ਤੇ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੇ ਜਿਸ ਸ਼ਿੱਦਤ ਨਾਲ ਵੋਟਾਂ ਨੂੰ ਘਰਾਂ ਚੋਂ ਬਾਹਰ ਕੱਢਿਆ, ਉਹਦਾ ਨਤੀਜਾ 81%। ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਆਪ ਵਾਲਿਆਂ ਨੂੰ ਤਾਂ ਘਰੋਂ ਕੱਢ ਹੀ ਲਿਆਏ, ਅਕਾਲੀਆਂ ਨੂੰ ਵੀ ਬਾਹਰ ਲਿਆਉਣ 'ਚ ਕਾਮਯਾਬ ਹੋਏ ਨੇ, ਇਹ ਉਹਦਾ ਨਤੀਜਾ। ਹਾਂ, ਹੁਣ ਆਪ ਦਾ ਜਿੰਨਾ ਵੀ ਵੋਟਰ ਬਾਹਰ ਆਇਆ, ਕੀ ਉਹ ਸਾਰਾ ਡਿੰਪੀ ਢਿੱਲੋਂ ਨੂੰ ਪਿਆ? ਅਕਾਲੀ ਦਲ ਦਾ ਜਿੰਨਾ ਵੋਟ ਬੈਂਕ ਘਰੋਂ ਨਿਕਲਿਆ, ਬੂਥ ਤੱਕ ਆਇਆ, ਕੀ ਉਹ ਸਾਰਾ ਡਿੰਪੀ ਢਿੱਲੋਂ ਨੂੰ ਪਿਆ ਜਾਂ ਮਨਪ੍ਰੀਤ ਵੀ ਉਹ 'ਚੋਂ ਝੁੱਗਾ ਲੈ ਗਿਆ ਕੁਛ, ਜਾਂ ਉਹਦੇ ਵਿੱਚੋਂ ਕੋਈ ਰੁੰਗਾ ਰਾਜਾ ਵੜਿੰਗ ਦੇ ਹਿੱਸੇ ਵੀ ਆ ਗਿਆ? ਸੋ ਅਕਾਲੀ ਦਲ ਦਾ ਵੋਟ ਬੈਂਕ ਖਾਸ ਕਰ ਗਿੱਦੜਬਾਹੇ ਦੇ ਵਿੱਚ ਬਹੁਤ ਨਤੀਜੇ ਨੂੰ ਸਪਸ਼ਟ ਰੂਪ 'ਚ ਪ੍ਰਭਾਵਿਤ ਕਰੇਗਾ। ਫੈਸਲਾ ਕੁੱਲ ਸਥਿਤੀ 'ਚ ਹੋਏਗਾ ਉੱਥੇ ਅਕਾਲੀ ਦਲ ਦਾ ਵੋਟ ਬੈਂਕ। ਤੇ ਸਾਰੇ ਉਮੀਦਵਾਰਾਂ ਨੇ ਪੂਰਾ ਟਿੱਲ ਤੱਕ ਜ਼ੋਰ ਲਾਇਆ, ਜਿਹਦੇ ਕਰਕੇ 81% ਪੋਲਿੰਗ ਵੀ ਹੋਈ ਹੈ। ਪਰ ਇੱਥੇ ਐਗਜ਼ਿਟ ਪੋਲ, ਜਿਹੜੇ ਲੋਕ exit poll, media exit poll ਨੇ, ਉਹ ਕਹਿੰਦੇ ਨੇ ਕਿ ਡਿੰਪੀ ਢਿੱਲੋਂ ਲੱਗਦਾ ਗੱਲ ਬਣਾ ਗਿਆ ਆਪਣੀ। ਪਰ ਨਾਲ ਇਹ ਲੋਕ ਦਬੀ ਆਵਾਜ਼ 'ਚ ਇਹ ਵੀ ਕਹਿੰਦੇ ਨੇ, ਬਈ ਰਾਜਾ ਵੜਿੰਗ ਇੰਨੀ ਆਸਾਨੀ ਨਾਲ ਛੱਡਦਾ ਨਹੀਂਗਾ, ਪਤਾ ਨਹੀਂ। ਪਰ ਫਿਰ ਵੀ ਡਿੰਪੀ ਢਿੱਲੋਂ 2.5 ਸਾਲਾਂ ਲਈ ਖੈਰ ਪਾਉਣ 'ਚ ਜੇ ਕਾਮਯਾਬ ਹੁੰਦਾ ਤਾਂ ਫਿਰ ਬਰਨਾਲੇ 'ਚ ਕੁਝ ਉਲਟਾ ਹੋਣ ਜਾ ਰਿਹਾ। ਮੀਤ ਹੇਅਰ ਲਗਾਤਾਰ ਦੋ ਵਾਰ ਜਿੱਤਣਾ, ਫਿਰ ਐਮਐਲਏ ਛੱਡ ਕੇ ਐਮਪੀ ਲਈ ਲੜਨਾ ਤੇ ਉਹ ਵੀ ਜਿੱਤਣਾ, ਤੇ ਹੁਣ ਐਮਐਲਏ ਦੀ ਚੋਣ, ਆਪਣੇ ਉਮੀਦਵਾਰ ਦੀ ਚੋਣ ਆਪ ਮੀਤ ਹੇਅਰ ਨੇ ਆਪਣੇ ਸਿਰ ਤੇ ਲੜਨਾ, ਪਰ ਵੋਟ ਉੱਥੇ 54% ਪੈਣਾ। ਕੀ ਸ਼ਹਿਰੀ ਵੋਟ ਨਹੀਂ ਪਈ? ਮਤਲਬ ਸ਼ਹਿਰੀ ਵੋਟ ਪਾਉਣ ਨਹੀਂ ਨਿਕਲੇ? ਜੇ ਪਾਉਣ ਨਿਕਲੇ ਤਾਂ ਉਹ ਕਿਹਨੂੰ ਪਈ? ਕੀ ਸੱਤਾ ਨੂੰ ਚਲੀ ਗਈ? ਕੀ ਕਾਂਗਰਸੀ ਲੈ ਗਏ? ਕੀ ਜਾਂ ਸ਼ਹਿਰੀ ਵੋਟ ਭਾਜਪਾ ਨੂੰ ਹੀ ਪਈ?
ਇਹ ਵੀ ਸਵਾਲ ਹੈ। ਤੇ ਫਿਰ ਬਾਠ ਸਿਮਰਨਜੀਤ ਮਾਨ ਦਾ ਦੋਹਤਾ, ਉਹਦਾ ਵੈਲਿਊ ਵੀ ਹੈ। ਹਾਂ, ਇੱਥੇ ਮੰਨਿਆ ਜਾ ਰਿਹਾ ਕਿ ਬੀਜੇਪੀ ਵੀ ਠੀਕ ਠਾਕ ਵੋਟ ਲੈ ਕੇ ਜਾਏਗੀ, ਇੱਥੇ ਬਾਠ ਵੀ ਫੈਸਲਾ ਕੁੱਲ ਸਥਿਤੀ 'ਚ ਹੈ, ਪਰ ਇੱਥੇ ਮੁਕਾਬਲਾ ਸਿੱਧਾ ਆਪ ਤੇ ਕਾਂਗਰਸ 'ਚ ਹੈ। ਔਰ ਇੱਥੇ ਜਿਵੇਂ ਚੱਬੇਵਾਲ 'ਚ ਆਪ ਦਾ ਐਜ ਲੱਗਦਾ ਹੈ, ਜਿਵੇਂ ਡਿੰਪੀ ਢਿੱਲੋਂ ਦਾ ਐਜ ਲੱਗਦਾ ਹੈ ਗਿੱਦੜਬਾਹਾ 'ਚ, ਉਵੇਂ ਇੱਥੇ ਕਹਿੰਦੇ ਕਿ ਕਾਂਗਰਸ ਦੇ ਉਮੀਦਵਾਰ ਕਾਲੇ ਦਾ ਐਜ ਲੱਗਦਾ। ਤੇ ਇਸ ਲਈ ਪੰਜਾਬ ਵਾਲੇ ਐਗਜ਼ਿਟ ਪੋਲ ਸਹੀ ਰੂਪ 'ਚ 23 ਤਰੀਕ ਨੂੰ ਸਾਹਮਣੇ ਆਉਣਗੇ, ਪਰ ਵੋਟ ਪਰਸੈਂਟ ਤਿੰਨ ਸੀਟਾਂ ਤੇ ਘਟਣਾ, ਇਹ ਵੀ ਸਵਾਲ ਹੈ।